ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਵੀ ਜਦੋਂ ਸਾਡੀ ਪੁਲਿਸ ਜਿਹੜੀ ਆ ਲੋਕਾਂ ਦੀਆਂ ਜਿਹੜੀਆਂ ਉਹਨਾਂ ਤੇ ਭਾਵਨਾਵਾਂ ਤੇ ਪੂਰਾ ਨਹੀਂ ਉਤਰਦੀ, ਤੇ ਫਿਰ ਉਹਦੇ ਲਈ ਸਖਤ ਜਿਹੜੇ ਐਕਸ਼ਨ ਹੈਗੇ, ਫੈਸਲੇ ਹੈਗੇ, ਉਹ ਕਰਨੇ ਪੈਂਦੇ। ਮੇਰੇ ਧਿਆਨ 'ਚ ਆਇਆ ਹੈਗਾ ਕਿ ਸਾਡੇ ਪੰਜ ਪੁਲਿਸ ਅਫਸਰਾਂ ਨੇ ਲੋਕਾਂ ਦੀਆਂ ਕੰਪਲੇਂਟਾਂ ਨੂੰ, ਲੋਕਾਂ ਦੀਆਂ ਸ਼ਿਕਾਇਤਾਂ ਨੂੰ ਲਾਪਰਵਾਹੀ ਨਾਲ ਡੀਲ ਕੀਤਾ ਔਰ ਜਿਹਦੇ ਕਰਕੇ ਰਿਜ਼ੈਂਟਮੈਂਟ ਆਈ ਇਲਾਕੇ ਦੇ ਵਿੱਚ, ਲੋਕਾਂ ਦੇ ਵਿੱਚ, ਔਰ ਉਹਨਾਂ ਨੂੰ ਅਸੀਂ ਕੱਲ੍ਹ ਤੁਰੰਤ ਪ੍ਰਭਾਵ ਨਾਲ ਸਸਪੈਂਡ ਕਰਤਾ ਹੈਗਾ। ਡਿਪਾਰਟਮੈਂਟਲ ਐਕਸ਼ਨ ਉਹਨਾਂ ਦੇ ਖਿਲਾਫ ਜਿਹੜਾ ਉਹ ਇਨੀਸ਼ੀਏਟ ਸ਼ੁਰੂ ਕਰਤਾ ਗਿਆ ਹੈਗਾ, ਵਿਭਾਗੀ ਕਾਰਵਾਈ ਸ਼ੁਰੂ ਕਰਤੀਆਂ ਗਈਆਂ। ਇਹ ਟੋਟਲ ਪੰਜ ਲੋਕ ਨੇ, ਉਹਨਾਂ ਚੋਂ ਤਿੰਨ ਤਾਂ ਸਾਡੇ ਥਾਣੇਦਾਰ ਨੇ ਜਿਨ੍ਹਾਂ ਨੇ ਮੌਕੇ ਤੇ ਪ੍ਰੋਪਰ ਕੰਮ ਨਹੀਂ ਕੀਤਾ, ਔਰ ਦੋ ਸਾਡੇ ਹੇਠਲੇ ਮੁਲਾਜ਼ਮ ਨੇ, ਅਮ, ਸਿਪਾਹੀ ਹੌਲਦਾਰ, ਜਿਹੜੇ ਕਿ ਬੜੇ ਦੇਰ ਤੋਂ ਜਿਹੜੀ ਡਿਊਟੀ ਹੈਗੀ ਆ ਉਹ ਤੋਂ।